ਹਾਂਜੀ ਦੋਸਤੋ, dalio Murrah dairy farm YouTube channel ਤੇ ਸਵਾਗਤ ਆ ਸਾਰਿਆਂ ਦਾ। ਅੱਜ ਇੱਕ ਤੋਕੜ ਮੱਝ ਦਿਖਾਉਣਾ ਤੁਹਾਨੂੰ, ਗੱਭਣ ਹਜੇ ਚੈੱਕ ਪਾਸ ਚ ਨਹੀਂ ਆਉਂਦੀ ਇਹ, ਮਗਰ ਇਹਦੇ ਕੱਟੀ ਆ। ਮੂਸਾ ਪਿੰਡ ਆ ਇਹ, ਆਪਾਂ ਤੋਂ ਹੀ ਮੱਝ ਗਈ ਸੀਗੀ ਇਹ ਤਾਜੀ। ਸਤਾਰਾਂ ਕਿਲੋ ਮੂੰਹ ਦੁੱਧ ਤਾਜੀ ਨੇ ਕੱਢਿਆ ਹੋਇਆ ਨੇ, ਨੌਂ ਕਿਲੋ ਦੁੱਧ ਹੁਣ ਵੀ ਹੈਗਾ ਦਾ ਕੰਡੇ ਵਾਲਾ। ਜਿਸ ਕਿਸੇ ਵੀਰ ਨੇ ਲੈਣੀ ਹੋਵੇ ਦੋ ਟਾਈਮ ਚਵਾਈ ਕਰਕੇ ਲੈ ਸਕਦੇ ਹੋ। ਹਜੇ ਇੱਕ ਮਹੀਨੇ ਤੋਂ ਤਿੰਨ ਚਾਰ ਕੁ ਦਿਨ ਘੱਟ ਨੇ ਇਹਦੇ। ਥੋੜੀ ਸਾਈਡ ਜ਼ਰੂਰ ਹੁਣ ਤੋਕੜ ਹੋ ਕੇ ਲੈਣ ਲੱਗ ਗਈ, ਉਹ ਦੁੱਧ ਬਰੋਬਰ ਆ। ਤੇ ਚੈੱਕ ਪਾਸ ਚ ਜੇ ਆਉਂਦੀ ਨਹੀਂ, ਮਹੀਨੇ ਤੋਂ ਘੱਟ ਨੇ ਪੰਜ ਚਾਰ ਦਿਨ, ਸੱਤ ਅੱਠ ਕੁ ਮਹੀਨੇ ਦੀ ਸੂਈ ਹੋਈ ਆ। ਮਗਰ ਇਹਦੇ ਕੱਟੀ ਆ, ਬਿਲਕੁਲ ਜੈਡ ਬਲੈਕ ਆ, ਪਿਓਰ ਮੁਰਾ। ਜਿਸ ਕਿਸੇ ਵੀਰ ਨੇ ਲੈਣੀ ਹੋਵੇ ਕੰਟੈਕਟ ਕਰ ਸਕਦੇ ਹੋ, ਸਕਰੀਨ ਤੇ ਨੰਬਰ ਚੱਲ ਰਿਹਾ। ਤੇ ਜੇ ਬਿਨਾਂ ਕੱਟੀ ਤੋਂ ਵੀ ਦੁੱਧ ਦਿੰਦੀ ਹੈ, ਜੇ ਬਿਨਾਂ ਕੱਟੀ ਤੋਂ ਲੈਣੀ ਹੋਈ ਤਾਂ ਸੱਤਰ ਹਜ਼ਾਰ ਰੁਪਏ ਰੇਟ ਆ, ਜੇ ਕੱਟੀ ਦੇ ਸਮੇਤ ਲੈਣੀ ਹੋਈ ਤਾਂ ਪਚਾਸੀ ਹਜ਼ਾਰ ਰੁਪਏ ਰੇਟ ਆ ਕੱਟੀ ਸਮੇਤ ਇਹਦਾ ਮੱਝ ਦਾ। ਕੱਟੀ ਵੀ ਇਹਦੇ ਮਗਰ ਹੀ ਆਈ ਸੀਗੀ, ਬਾਪ ਸਾਈਡ ਤਾਂ ਆਪਾਂ ਕਹਿ ਨਹੀਂ ਸਕਦੇ ਕਿਹੜੇ ਸੀਮਨ ਦੀ ਆ, ਥਣਾ ਥੁਣਾ ਦੀ ਸੋਹਣੀ ਆ ਕੱਟੀ, ਬੇਲ ਬੂਲ ਵੀ ਚੰਗੀ ਆ ਕੱਟੀ ਦੀ। ਤੇ ਐ ਮੰਨ ਕੇ ਚੱਲੋ ਵੀ ਬਾਪ ਸਾਈਡ ਨਹੀਂ ਪਤਾ ਮੈਨੂੰ, ਕੱਟੀ ਸਤਾਰਾਂ ਕਿਲੋ ਦੁੱਧ ਵਾਲੀ ਮੱਝ ਦੀ ਕੱਟੀ ਹੈਗੀ ਜਿਹੜੀ ਇਹ ਮਗਰ ਇਹਦੇ। ਤੇ ਗੱਬਣ ਹਜੇ ਚੈੱਕ ਪਾਸ ਚ ਆਉਂਦੀ ਨਹੀਂ ਹੈਗੀ, ਤੁਸੀਂ ਗੱਬਣ ਦਾ ਆਪਾਂ ਚਲੋ ਖਾਲੀ ਸਮਝ ਕੇ ਹੀ ਤੁਹਾਨੂੰ ਦੱਸ ਰਹੇ ਹਾਂ। ਚਲੋ ਅੱਗੇ ਕਿਸਮਤ ਆ, ਜੇ ਖੜੀ ਰਹੀ ਤਾਂ ਪੰਜ ਦਸ ਦਿਨ ਡੇਢ ਕੁ ਮਹੀਨੇ ਦੀ ਚੈੱਕ 'ਚ ਵੀ ਆ ਜੂਗੀ। ਜਿਸ ਕਿਸੇ ਵੀਰ ਨੇ ਲੈਣੀ ਹੋਵੇ ਕੰਟੈਕਟ ਕਰ ਸਕਦੇ ਹੋ, ਸਕਰੀਨ ਤੇ ਨੰਬਰ ਚੱਲ ਰਿਹਾ। ਦੋਨੇ ਟਾਈਮ ਦੁੱਧ ਦਿੰਦੀ ਆ।